ਬੀਤੇ ਦਿਨੀ ਫਿਰੋਜ਼ਪੁਰ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਸੀ ਜਦੋਂ ਤਿੰਨ ਨਾਬਾਲਗ ਲੜਕੀਆਂ ਇਕੱਠੀਆਂ ਲਾਪਤਾ ਹੋ ਗਈਆਂ ਸੀ, ਜਿਸ ਨੂੰ ਲੈ ਕੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ ਅਤੇ ਪਰਿਵਾਰਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਲੜਕੀਆਂ ਦੀ ਭਾਲ ਕੀਤੀ ਜਾਵੇ। ਅਤੇ ਜਦੋਂ ਇਹ ਮਾਮਲਾ ਫਿਰੋਜ਼ਪੁਰ ਪੁਲਿਸ ਦੇ ਧਿਆਨ ਦੇ ਵਿੱਚ ਆਇਆ ਤਾਂ ਪੁਲਿਸ ਨੇ ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਅੜਤਾਲੀ ਘੰਟਿਆਂ ਦੇ ਵਿੱਚ ਲੜਕੀਆਂ ਦਾ ਪਤਾ ਲਗਾ ਲਿਆ। ਪਤਾ ਚੱਲਿਆ ਕਿ ਲੜਕੀਆਂ ਫਿਰੋਜ਼ਪੁਰ ਤੋਂ ਬੰਗਲੌਰ ਪਹੁੰਚ ਚੁੱਕੀਆਂ ਸੀ। ਆਖਿਰ ਇਹ ਬੰਗਲੌਰ ਕਿਵੇਂ ਪਹੁੰਚੀਆਂ, ਸੁਣਦੇ ਹਾਂ ਪ੍ਰਸ਼ਾਸਨ ਦੇ ਮੂੰਹੋਂ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਵਿਵੇਕ ਸਿੰਘ ਜੋਨੀ ਸੋਨੀ ਜੀ ਵੱਲੋਂ ਜਿਹੜੇ ਸਖਤ ਨਿਰਦੇਸ਼ ਸੀਗੇ ਕਿ ਜਿਹੜਾ ਇੱਕ ਪਰਚਾ ਹੋਇਆ ਸੀ ਬਾਈ ਤਾਰੀਖ ਨੂੰ ਇਕਤਾਲੀ ਬਟਾ ਦੋ ਹਜ਼ਾਰ ਚੌਵੀ ਸਿਟੀ ਥਾਣਾ ਵਿੱਚ, ਜਿੱਥੇ ਤਿੰਨ ਨਾਬਾਲਿਗ ਕੁੜੀਆਂ ਮਿਸਿੰਗ ਸੀਗੀ, ਉਹਨੂੰ ਟੌਪ ਪ੍ਰਾਇੋਰਟੀ ਤੇ ਲਿੱਤਾ ਜਾਵੇ ਤੇ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਜਾਵੇ। ਤੇ ਇਸ ਮਸਲੇ ਵਿੱਚ ਡੀਐਸਪੀ ਸਿਟੀ ਸ੍ਰੀ ਬਲਕਾਰ ਸਿੰਘ ਜੀ ਦੇ ਨੇਤਰਤਵ ਵਿੱਚ ਇੱਕ ਜਿਹੜਾ ਹੈਗਾ ਟੀਮ ਦਾ ਗਠਨ ਕੀਤਾ ਸੀ, ਜਿਸ ਵਿੱਚ ਮੈਂਬਰ ਆਪਣੇ ਅਰਵਿੰਦ ਮੀਣਾ ਜੀ, ਜਿਹੜੇ ਨਵੇਂ ਆਈਪੀਐਸ ਪ੍ਰੋਫੈਸ਼ਨਲ ਆਏ ਹੈ, ਉਹ ਸੀਗੇ, ਤੇ ਆਪਣਾ ਐਸਆਈ ਮਨਜੀਤ ਜਿਹੜਾ ਸਿਟੀ ਐਸਐਚਓ ਹੈ ਉਹ ਸੀ, ਤੇ ਨਾਲ ਜਿਹੜਾ ਟ੍ਰੇਨਿੰਗ ਸਕੂਲ ਦਾ ਇੰਚਾਰਜ ਹੈਗਾ ਵਿਨੋਦ ਚੌਹਾਨ ਉਹ ਸੀ। ਤੇ ਇਹ ਟੀਮ ਨੇ ਅੜਤਾਲੀ ਘੰਟੇ ਕੇ ਅੰਦਰ ਆ ਜਿਹੜਾ ਤਿੰਨ ਨਾਬਾਲਿਗ ਕੁੜੀਆਂ ਦੇ ਮਿਸਿੰਗ ਹੋਣ ਦਾ ਮਸਲਾ ਸੀ, ਇਹਨੂੰ ਟ੍ਰੇਸ ਕੀਤਾ ਹੈ। ਆ ਗੱਲਬਾਤ ਹੁਣ ਤੱਕ ਸਾਹਮਣੇ ਆਈ ਹੈ। ਅੱਜ ਇਹ ਪ੍ਰਵਾਸੀ ਅਹ, ਸੀਗੇ, ਪ੍ਰਵਾਸੀ ਸਾਡੇ ਸੀਗੇ, ਤਿੰਨ ਅ, ਨਾਬਾਲਿਗ ਕੁੜੀਆਂ ਸੀਗੀ, ਇੱਕ ਦੀ ਉਮਰ ਪੰਦਰਾਂ, ਚੌਦਾਂ ਤੇ ਬਾਰਾਂ ਸਾਲ ਸੀਗੀ। ਤੇ ਇਹ ਹੁਣ ਤੱਕ ਆਈ ਹੈ ਕਿ ਇਹ ਟ੍ਰੇਨ ਪਕੜ ਕੇ ਇੱਥੋਂ ਫਿਰੋਜ਼ਪੁਰ ਤੋਂ ਆਪਣਾ ਅ, ਜਿਹੜਾ ਬੈਂਗਲੌਰ ਹੈਗਾ, ਬੈਂਗਲੌਰ ਵਿੱਚ ਇੱਕ ਇਲਾਕਾ ਹੈਗਾ ਅ, ਇਨਾਕਾਪੁਰਾ, ਬੰਗਲੌਰ ਵਿੱਚ ਹਫੀਜੀ ਨਾਮ ਦੇ ਇਨਕਾ ਜਿਹੜਾ ਜਾਣਕਾਰ ਹੈਗਾ, ਉੱਥੇ ਗਈ ਸ- ਹੈਗੀਆਂ। ਆ ਜਿਹੜਾ ਪ੍ਰਵਾਸੀ ਹੈਗਾ ਪਰਿਵਾਰ, ਆਹ ਪ੍ਰਵਾਸੀ ਪਰਿਵਾਰ ਕਿਸ਼ਨਗੰਜ ਬਿਹਾਰ ਦਾ ਰਹਿਣ ਵਾਲਾ ਹੈਗਾ। ਜਿੱਥੇ ਉਹ ਗਈ ਹੈਗੀ ਕੁੜੀਆਂ, ਇਹਨਾਂ ਦਾ ਜਿਹੜਾ ਜਾਣਕਾਰ ਹੈਗਾ ਉਹ ਵੀ ਕਿਸ਼ਨਗੰਜ ਬਿਹਾਰ ਦਾ ਹੈਗਾ। ਤੇ ਵੀਡੀਓ ਕਾਲ ਕਰਾ ਕਰਕੇ ਵੈਰੀਫਾਈ ਵੀ ਹੋ ਗਿਆ ਕਿ ਉੱਥੇ ਇਹ ਸੇਫ ਤੇ ਸੁਰੱਖਿਅਤ ਹੈਗੀ।
ਸਰ, ਕਾਰਨ ਕੀ ਸੀਗਾ ਜਾਣ ਦਾ, ਪਰਿਵਾਰ ਨੂੰ ਬਿਨਾਂ ਦੱਸੇ ਜਾਣ ਦਾ?
ਦੇਖੋ, ਆ ਤਾਂ ਦੇਖੋ ਜੀ ਪਰਿਵਾਰਿਕ ਮਸਲਾ ਹੈ, ਇਸ ਵਿੱਚ ਅਸੀਂ ਮੈਂ ਸੋਚਦਾ ਕਮੈਂਟ ਕਰਨਾ ਠੀਕ ਨਹੀਂ ਹੋਗਾ ਤੇ ਜਿਹੜੀ ਅਹ, ਗੱਲ ਸਾਡੇ ਲਈ ਠੀਕ ਨਹੀਂ ਹੈ।
ਸਰ, ਇਹ ਤਿੰਨੋਂ ਲੜਕੀਆਂ ਇਹ ਤਿੰਨੋਂ ਲੜਕੀਆਂ ਗਈਆਂ ਜੀ?
ਕਿੱਦਾਂ ਸਰ ਵੈਰੀਫਾਈ ਹੋਇਆ ਕਿ ਉਹਦੇ ਲਈ?
ਸਰ, ਪਤਾ ਕਿਵੇਂ ਚੱਲਿਆ?
ਹਾਂਜੀ ਹਾਂਜੀ
ਪਤਾ ਕਿਵੇਂ ਚੱਲਿਆ ਸਰ ਇਹ ਉੱਥੇ ਪਹੁੰਚ ਗਏ?
ਸੀਸੀਟੀਵੀ ਕੈਮਰੇ ਦਾ
ਮੈਂ ਦੱਸਦਾ ਮੈਂ ਦੱਸਦਾ ਜਿਹੜੀ ਟੀਮ ਬਣਾਈ ਗਈ ਸੀ ਡੀਐਸਪੀ ਸਿਟੀ ਬਲਕਾਰ ਸਿੰਘ ਜੀ ਦੇ ਨੇਤਰਤਵ ਵਿੱਚ, ਇਹਨੇ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਗਿਆ। ਘੱਟੋ ਘੱਟ ਦਸ ਟੀਮਾਂ ਦਾ ਗਠਨ ਕੀਤਾ ਸੀ, ਜਿਸ ਵਿੱਚ ਮੁਲਾਜ਼ਮ ਸੀਗੇ, ਉਹ ਅੱਡ ਅੱਡ ਥਾਵਾਂ ਤੇ ਸ਼ਹਿਰ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਉਹਨੇ। ਤੇ ਜੇ ਅਸੀਂ ਰੂਟ ਬਣਾਇਆ, ਉਹ ਸੀਸੀਟੀਵੀ ਰੂਟ ਤੋਂ ਪਤਾ ਚੱਲਿਆ ਕਿ ਆਪਣਾ ਰੇਲਵੇ ਸਟੇਸ਼ਨ ਤੇ ਗਏ ਸੀ।
ਜੀਆਰਪੀ
ਉਸ ਤੋਂ ਬਾਅਦ ਡੀਐਸਪੀ ਸਿਟੀ ਸਾਹਿਬ ਨੇ ਜੀਆਰਪੀ ਨਾਲ ਰਾਬਤਾ ਕੀਤਾ, ਰੇਲਵੇ ਦੇ ਅਧਿਕਾਰੀਆਂ ਨਾਲ ਰਾਬਤਾ ਕੀਤਾ, ਤਾਂ ਪਤਾ ਚੱਲਿਆ ਰੂਟ ਬਣਾ ਕਰਕੇ ਅ, ਬੰਗਲੌਰ ਦਾ ਸੀ ਟ੍ਰੇਸ ਕੀਤਾ। ਬਾਅਦ ਚ ਫੋਨ ਤੇ ਹਕਦਸੀ ਵੀ ਕਰਾਤੀ, ਉਧਰੋਂ ਫੋਨ ਵੀ ਆ ਗਿਆ ਜੀ।
ਨਾਲ ਦੀ ਨਾਲ ਹੀ ਉੱਥੇ ਪਹੁੰਚ ਗਈਆਂ
ਸਰ, ਕੀ ਪਤਾ ਲੱਗਾ ਟ੍ਰੇਨ ਤੇ ਗਏ ਆ ਜਾਂ ਕਿਸ ਤਰ੍ਹਾਂ?
ਦੱਸਿਆ ਬੱਚਿਆਂ ਨੇ ਕਿਉਂ ਗਈਆਂ ਉਹ?
ਜੀ ਦੇਖੋ, ਇਹ ਪਰਿਵਾਰਿਕ ਮਸਲਾ ਹੈ, ਇਹ ਤਾਂ ਨਹੀਂ ਦੱਸ ਸਕਦੇ, ਬਟ ਆ ਹੈਗਾ ਕਿ ਸੇਫ ਸੁਰੱਖਿਅਤ ਹੈ।
ਸਰ, ਇਹ ਤਿੰਨੋਂ ਲੜਕੀਆਂ ਇਕੱਠੀਆਂ ਗਈਆਂ ਜੀ?
ਹਾਂਜੀ, ਇਕੱਠੀ ਗਏ ਹੈਗੇ।
ਸਰ, ਕਿੰਨੀ ਟੀਮ ਲੱਗੀ ਹੈ ਇਹਦੇ ਵਿੱਚ?
ਕਿੰਨੀ ਫੋਰਸ ਲੱਗੀ ਔਰ
ਕਿੰਨੀ ਫੋਰਸ ਲਗਾਈ, ਕਿੰਨੇ ਸੀਸੀਟੀਵੀ ਕੈਮਰੇ ਸਰ ਤੁਸੀਂ ਇਹਨਾਂ ਨੂੰ ਛਾਣਬੀਣ ਕੀਤੀ?
ਅਬ ਦੇਖੋ, ਆ ਤਾਂ ਅਸੀਂ ਕੁਆਂਟੀਫਾਈ ਨਹੀਂ ਕਰ ਸਕਦੇ, ਬਟ ਦਸ ਟੀਮਾਂ ਬਣਾਈ ਸੀਗੀਆਂ, ਦਸ ਟੀਮਾਂ ਤੇ ਅੱਡ ਅੱਡ ਮੁਲਾਜ਼ਮ ਸਨ ਤੇ ਡੀਐਸਪੀ ਸਿਟੀ ਦੇ ਨੇਤਰਤਵ ਵਿੱਚ ਤੇ ਟੈਕਨੀਕਲ ਇਨਪੁਟ ਆਪਣਾ ਅਰਵਿੰਦ ਜੀ ਦੇਖ ਰਹੇ ਸੀ। ਤੇ ਕਿੰਨੀ ਸੀਸੀਟੀਵੀ ਚੈੱਕ ਕੀਤੀ ਹੋਊਗੀ? ਘੱਟੋ ਘੱਟ ਸੌ ਤੋਂ ਉੱਪਰ ਘੱਟੋ ਘੱਟ ਕੀਤੀ ਹੈਗੀ।
ਸੌ ਤੋਂ ਉੱਪਰ ਹੀ,
ਸਰ, ਇੱਥੋਂ ਹੀ ਟ੍ਰੇਨ ਤੇ ਗਈਆਂ ਸਾਰੇ?
ਹਾਂਜੀ ਹਾਂਜੀ।
ਸਰ,
ਕਦੋਂ ਗੁੰਮ ਲਿਆਉਣ ਵਾਸਤੇ ਅਸੀਂ ਪਰਿਵਾਰ ਨਾਲ ਰਾਬਤਾ ਕਰ ਰਹੇ ਹਾਂ। ਜੇ ਪਰਿਵਾਰ ਸਾਨੂੰ ਕਹੂਗਾ, ਜੇ ਹੈਲਪ ਦੀ ਲੋੜ ਹੈਗੀ, ਅਸੀਂ ਸਾਡੀ ਟੀਮ ਵੀ ਉੱਤੇ ਭੇਜਾਂਗੇ।
ਸਰ, ਇਹਨਾਂ ਨੂੰ ਲਿਜਾਣ ਵਾਲਾ ਕੋਈ ਰਿਸ਼ਤੇਦਾਰ ਸੀ ਕਿ ਕੋਈ ਹੋਰ ਸੀ?
ਨਹੀਂ, ਆਪੇ ਗਈ।
ਆਪੇ ਗਈ ਹੈ ਜੀ, ਆਪੇ ਗਈ ਹੈ।
ਸਰ, ਕਿੰਨੇ ਘੰਟੇ ਦੇ ਅੰਦਰ ਇਹ ਮਸਲਾ ਜਿਹੜਾ ਸੋਲਵ ਕਰ
ਪਰਚਾ ਦਰਜ ਹੋਣ ਤੇ ਅਠਤਾਲੀ ਘੰਟੇ ਦੇ ਅੰਦਰ ਇਹ ਜਿਹੜੀ ਸਫਲਤਾ ਹੈ ਉਹ ਹਾਸਲ ਕੀਤੀ ਗਈ ਫਿਰੋਜ਼ਪੁਰ ਪੁਲਿਸ ਵੱਲੋਂ।
ਦੂਸਰੇ ਪਾਸੇ ਪਰਿਵਾਰਾਂ ਵੱਲੋਂ ਮੀਡੀਆ ਤੇ ਫਿਰੋਜ਼ਪੁਰ ਪੁਲਿਸ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਕਿ ਇਹਨਾਂ ਦੀ ਮਦਦ ਦੇ ਨਾਲ ਉਹਨਾਂ ਦੀਆਂ ਬੱਚੀਆਂ ਦਾ ਪਤਾ ਲੱਗ ਸਕਿਆ।
ਲੜਕੀਆਂ ਜਿਹੜੀਆਂ ਸੀ ਘਰੋਂ ਚਲੀਆਂ ਗਈਆਂ ਸੀ, ਕਿ ਉਹ ਵਾ- ਵਾਪਸ ਤੁਹਾਨੂੰ ਪਤਾ ਲੱਗ ਗਿਆ ਕਿੱਥੇ ਹੈਗੀਆਂ ਨੇ, ਠੀਕ ਨੇ ਸਾਰੀਆਂ?
ਹਾਂ, ਸਾਰੇ ਠੀਕ ਹੈ ਜਨਾਬ। ਤੇ ਉਹਨੂੰ ਅੱਜ ਪਤਾ ਲੱਗਿਆ ਦਸ ਵਜੇ ਤੇ ਫੋਨ ਕੀਤਾ ਉੱਥੇ ਬੈਂਗਲੌਰ ਦੀ, ਤੇ ਤਾਂ ਹੀ ਤੋਂ ਮੈਂ ਆ ਗਿਆ ਥਾਣੇ 'ਚ। ਮੈਂ ਆਪਾਂ ਸੋਚਿਆ ਮੇਰੀ ਆਪਣਾ ਮੁਲਾਜ਼ਮ ਜਿੰਨਾ ਵੀ ਹੈ ਉਹਦਾ ਸਹਾਇਤਾ ਪਾ ਕੇ ਮੇਰੀ ਕੁੜੀ ਲੱਭ ਗਿਆ ਨੇ, ਤੇ ਪੱਤਰਕਾਰ ਨੂੰ ਸਹਾਇਤਾ ਕਰਕੇ ਮੈਨੂੰ ਕੁੜੀ ਲੱਭ ਗਿਆ। ਇਹਦਾ ਸੇ ਵੱਡਾ ਮੈਨੂੰ ਕੁਝ ਨਹੀਂ ਚਾਹੀਦਾ।
ਪੁਲਿਸ ਪ੍ਰਸ਼ਾਸਨ ਨੇ ਤੁਹਾਡਾ ਪੂਰਾ ਸਾਥ ਦਿੱਤਾ?
ਹਾਂ, ਪੂਰਾ ਸਾਥ ਦਿੱਤਾ ਜੀ।
ਪੂਰਾ ਸਾਥ ਦਿੱਤਾ ਪੁਲਿਸ ਨਾਲ ਸਾਰਿਆਂ ਨੂੰ।
आपकी बच्चियां कहाँ कैसे वहां पहुंची?
ਇਹ ਨਾ ਮੈਂ ਛੇ ਮਹੀਨਾ ਉੱਥੇ ਰਹਿ ਕੇ ਆਇਆ ਸੀ, ਮੇਰੀ ਕੁੜੀ ਵੀ ਉੱਥੇ ਰਹਿ ਕੇ ਆਇਆ ਸੀ। ਤੇ ਨਾ ਜਦੋਂ ਆਇਆ ਉਹਦਾ ਐਕਸੀਡੈਂਟ ਹੋ ਗਿਆ ਜੀ, ਤੇ ਨਾ ਮੈਂ ਕੁੜੀ ਨੂੰ ਇੱਥੇ ਮੰਗਾ ਲਿਆ ਜੀ ਤੇ ਆਪਣਾ ਜਲਦੀ ਡਾਕਟਰ ਕੋਲ ਆਪਣਾ ਇਲਾਜ ਕਰਾਇਆ ਸਾਰੇ ਕੁੜੀ ਨੂੰ, ਤੇ ਇਹ ਸਾਰੇ ਫਟ ਗਿਆ ਸੀ ਸਾਰੇ। ਤੇ ਉਹਦਾ ਬਾਅਦ ਮੈਂ ਇਲਾਜ ਕਰਾ ਕੇ ਦੋ ਤਿੰਨ ਤਿੰਨ ਚਾਰ ਮਹੀਨਾ ਹੋ ਗਿਆ ਜੀ, ਸਹੀ ਹੋਇਆ। ਤੇ ਉਹ ਕੰਮ ਤੇ ਨਿਕਲਿਆ, ਕਹਿੰਦਾ ਮੰਮੀ ਮੈਂ ਚੱਲਿਆ ਤੇਰੇ ਕੰਮ ਤੇ। ਨੌ ਵਜੇ ਨਿਕਲਿਆ, ਇਹ ਕੱਪੜੇ ਧੋ ਕੇ ਨਿਕਲਾ, ਬਾਅਦ ਚ ਛੇ ਵਜੇ ਆ ਜਾਂਦਾ ਸੀ ਘਰੇ, ਪੰਜ ਵਜੇ ਛੇ ਵਜੇ ਘਰੇ ਆ ਜਾਂਦਾ ਸੀ, ਤੇ ਉਹਦਾ ਆਇਆ ਨਹੀਂ ਮੁੜ ਕੇ ਫਿਰ ਡਬਲ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਸ਼ਾਮ?
ਮੈਨੂੰ ਪਤਾ ਲੱਗਾ ਜਦੋਂ ਸੱਤ ਵਜੇ, ਜਦੋਂ ਛੇ ਵਜੇ ਘਰੇ ਨਹੀਂ ਪਹੁੰਚਿਆ ਨਾ, ਤੇ ਸੱਤ ਵਜੇ ਆਪਾਂ ਸਾਰੇ ਨਿਕਲ ਗਏ ਤੁਰ ਲੱਭਣ ਵਾਸਤੇ ਉਹਨੂੰ।
ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ ਜਾਂ ਕੰਮ ਕੀਤਾ ਗਿਆ, ਤੁਸੀਂ ਉਹਦੇ ਤੋਂ ਕਿੰਨੇ ਕੁ ਪ੍ਰਸੰਨ ਜੇ, ਕਿੰਨਾ ਖੁਸ਼ ਜੇ ਉਹਦੇ ਤੋਂ?
ਮੈਂ ਬੜਾ ਖੁਸ਼ ਹਾਂ ਜੀ, ਬਹੁਤ ਖੁਸ਼। ਆਪਾਂ ਸਾਰੇ ਦਾ ਖੁਸ਼ ਹਾਂ ਆਪਾਂ।
ਪੂਰਾ ਤਰ੍ਹਾਂ ਸਹਿਯੋਗ
ਪੂਰਾ ਤਰੀਕਾ ਸੇ ਖੁਸ਼ ਹੈ ਤੁਹਾਡਾ, ਸਾਰੇ ਖੁਸ਼ ਹੈ ਆਪਾਂ।
ਠੀਕ ਹੈ ਜੀ।
ਸੋ ਦੱਸ ਦਈਏ ਕਿ ਨਾਬਾਲਗ ਲੜਕੀਆਂ ਦੋ ਤਿੰਨ ਦਿਨਾਂ ਤੋਂ ਲਾਪਤਾ ਸੀ, ਜਿਸ ਕਰਕੇ ਪਰਿਵਾਰ ਵਾਲੇ ਕਾਫੀ ਪਰੇਸ਼ਾਨ ਸਨ, ਪਰ ਪੁਲਿਸ ਦੀ ਦਿਨ ਰਾਤ ਦੀ ਮਿਹਨਤ ਸਦਕਾ ਇਹਨਾਂ ਲੜਕੀਆਂ ਨੂੰ ਟਰੇਸ ਕਰ ਲਿਆ। Haqeeqat TV ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।